ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਐਤਵਾਰ ਦੀ ਰਾਤ ਘਰ ਦੀ ਛੱਤ ਦੇ ਉੱਤੇ ਤੁਸੀਂ ਜ਼ਰੂਰ ਇੱਕ ਚੀਜ਼ ਰੱਖ ਦੇਣਾ, ਜਿਸ ਦੇ ਨਾਲ ਤੁਸੀਂ ਧਨ ਦੇ ਨਾਲ ਮਾਲਾ ਮਾਲ ਹੋ ਜਾਓਗੇ, ਅਮੀਰ ਹੋ ਜਾਓਗੇ, ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ, ਤੁਹਾਡਾ ਆਰਥਿਕ ਪੱਖ ਮਜ਼ਬੂਤ ਹੋ ਜਾਵੇਗਾ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਉਸ ਰਾਜੇ ਦੀ ਇੱਕੋ ਹੀ ਧੀ ਸੀ ਤੇ ਉਸ ਰਾਜੇ ਨੇ ਉਸ ਧੀ ਨੂੰ ਬੜੇ ਹੀ ਲਾਡਾਂ ਚਾਵਾਂ ਦੇ ਨਾਲ ਪਾਲਿਆ ਸੀ। ਕਹਿੰਦੇ ਹੌਲੀ ਹੌਲੀ ਧੀ ਵੱਡੀ ਹੋ ਗਈ। ਰਾਜੇ ਨੇ ਸੋਚਿਆ ਕਿ ਹੁਣ ਧੀ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਰਾਜੇ ਨੇ ਆਪਣੀ ਧੀ ਨੂੰ ਕਿਹਾ ਕਿ ਤੂੰ ਆਪਣਾ ਵਰ ਲੱਭਣ ਲਈ ਆਪਣੇ ਸੁਤੰਤਰ ਰੂਪ ਵਿੱਚ ਹੈ, ਭਾਵ ਤੂੰ ਆਪਣਾ ਵਰ ਆਪ ਲੱਭ ਸਕਦੀ ਹੈ। ਉਹਨੇ ਬੜੇ ਹੀ ਰਾਜੇ ਮਹਾਰਾਜੇ ਬੁਲਾਏ, ਪਰ ਉਹਦੀ ਧੀ ਨੂੰ ਕੋਈ ਵੀ ਵਰ ਪਸੰਦ ਨਾ ਆਇਆ। ਰਾਜੇ ਨੇ ਕਿਹਾ, ਧੀਏ, ਤੂੰ 6 ਮਹੀਨੇ ਦਾ ਭਾਵੇਂ ਮੇਰੇ ਕੋਲ ਸਮਾਂ ਲੈ ਲੈ, ਇਸ ਪੂਰੇ ਹੀ ਨਗਰ ਵਿੱਚ ਘੁੰਮ ਕੇ ਦੇਖ ਲੈ, ਦੱਸ ਕਿੱਥੇ ਤੇ ਕਿਸ ਦੇ ਨਾਲ ਤੂੰ ਵਿਆਹ ਕਰਵਾਉਣਾ ਚਾਹੁੰਦੀ ਹੈ। ਉਸਨੇ ਕਿਹਾ, ਠੀਕ ਹੈ। ਉਹਨੇ ਉਹਨੂੰ ਇੱਕ ਰੱਥ ਲਿਆ, ਕੁਝ ਸਮਾਨ ਲਿਆ ਕੇ ਤੇ 6 ਮਹੀਨੇ ਲਈ ਆਪਣੇ ਘਰ ਤੋਂ ਚਲੀ ਗਈ। ਕਹਿੰਦੇ ਕਿ ਪੂਰੇ 6 ਮਹੀਨੇ ਦੇ ਬਾਅਦ ਉਹ ਨਗਰ 'ਚ ਵਾਪਸ ਆਈ। ਰਾਜੇ ਨੇ ਪੁੱਛਿਆ ਕਿ ਵੇਖ ਲਿਆ ਤੂੰ ਆਪਣਾ ਵਰ ਤੇ ਕਿਸ ਨੂੰ ਆਪਣਾ ਪਤੀ ਵਰ ਬਣਾਉਣਾ ਚਾਹੁੰਦੀ ਹੈ? ਉਸਨੇ ਕਿਹਾ, ਪਿਤਾ ਜੀ, ਮੈਂ ਜਿਸ ਨੂੰ ਆਪਣਾ ਵਰ ਬਣਾਉਣਾ ਚਾਹੁੰਦੀ ਹਾਂ ਉਹ ਮਨੁੱਖ ਜੰਗਲ ਦੇ ਵਿੱਚ ਰਹਿੰਦਾ ਹੈ, ਆਪਣੀ ਅੰਨ੍ਹੇ ਮਾਤਾ ਪਿਤਾ ਦੇ ਨਾਲ ਰਹਿੰਦਾ ਹੈ ਤੇ ਮੈਂ ਉਸ ਨੂੰ ਆਪਣਾ ਵਰ ਬਣਾਉਣਾ ਚਾਹੁੰਦੀ ਹਾਂ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤਾਂ ਰਾਜੇ ਨੂੰ ਬੜਾ ਕ੍ਰੋਧ ਆਇਆ। ਰਾਜੇ ਨੇ ਕਿਹਾ, ਧੀਏ, ਤੂੰ ਰਾਜੇ ਦੀ ਧੀ ਹੈ, ਮੇਰੀ ਪਹਿਲੀ ਸੰਤਾਨ ਹੈ ਤੇ ਤੂੰ ਹੀ ਮੇਰਾ ਰਾਜ ਭਾਗ ਸੰਭਾਲਣਾ ਹੈ, ਪਰ ਤੂੰ ਕਹਿ ਰਹੀ ਹੈ ਮੈਂ ਜੰਗਲ ਦੇ ਵਿੱਚ ਜਾਣਾ ਹੈ, ਮੈਂ ਉੱਥੇ ਤੇਰਾ ਵਿਆਹ ਕਦੇ ਵੀ ਨਹੀਂ ਕਰ ਸਕਦਾ। ਉਸਨੇ ਕਿਹਾ, ਪਿਤਾ ਜੀ, ਤੁਸੀਂ ਆਪ ਹੀ ਕਿਹਾ ਸੀ ਆਪਣਾ ਵਰ ਲੱਭਣ ਲਈ ਕਿ ਮੈਂ ਸੁਤੰਤਰ ਹਾਂ ਤੇ ਹੁਣ ਮੇਰੇ ਰਾਜ ਭਾਗ ਦੇ ਲਈ ਤੁਹਾਡੇ ਕੋਲ ਆਈ ਹਾਂ। ਮੈਨੂੰ ਰਾਜ ਭਾਗ ਨਹੀਂ ਚਾਹੀਦਾ, ਮੈਂ ਤਾਂ ਉਹਦੇ ਨਾਲ ਆਪਣਾ ਵਿਆਹ ਕਰਵਾਉਣਾ ਚਾਹੁੰਦੀ ਹਾਂ, ਤੁਸੀਂ ਐਵੇਂ ਕਹਿੰਦੇ ਹੋ। ਰਾਜੇ ਨੇ ਕਿਹਾ ਕਿ ਕੋਈ ਨਾ, ਚੱਲ ਥੋੜ੍ਹਾ ਸਮਾਂ ਹੋਰ ਸੋਚ ਵਿਚਾਰ ਕਰ ਲੈ। ਕਹਿੰਦੇ ਕਿ ਇੱਕ ਸੰਤ ਫਕੀਰ ਉਸ ਰਾਤ ਉਹਨਾਂ ਦੇ ਕੋਲੋਂ ਲੰਘ ਰਿਹਾ ਸੀ, ਕੋਲ ਆਏ ਤੇ ਰਾਜੇ ਨੇ ਆਪਣੀ ਸਾਰੀ ਵਿਥਿਆ ਉਸ ਫਕੀਰ ਨੂੰ ਦੱਸ ਦਿੱਤੀ ਕਿ ਇੱਦਾਂ ਮੇਰੀ ਧੀ ਜਿਹੜੀ ਹੈ ਉਹ ਜੰਗਲਾਂ ਦੇ ਵਿੱਚ ਕੋਈ ਰਹਿੰਦਾ ਹੈ, ਉਹਦੇ ਨਾਲ ਆਪਣਾ ਕਾਰਜ ਕਰਵਾਉਣਾ ਚਾਹੁੰਦੀ ਹੈ।
ਕਹਿੰਦੇ ਕਿ ਉਹਨੇ ਜਦੋਂ ਸੰਤ ਫਕੀਰ ਜੀ ਨੂੰ ਦੱਸਿਆ ਕਿ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਉਹ ਅਲੱਗ ਗੱਲ ਹੈ, ਪਰ ਤੈਨੂੰ ਪਤਾ ਹੈ ਉਹਦੀ ਉਮਰ ਸਿਰਫ 18 ਸਾਲ ਦੀ ਹੈ। 18 ਵਰ੍ਹੇ ਹੀ ਉਹ ਜਿਹੜਾ ਰਾਜਾ ਹੈ, ਜਿਹੜਾ ਜੰਗਲਾਂ ਵਿੱਚ ਰਹਿੰਦਾ ਹੈ, ਉਹ ਰਾਜਾ ਤੇ ਫਲਾਣੇ ਰਾਜ ਹਾਰ ਕੇ ਆਇਆ ਹੈ ਤੇ ਹੁਣ ਉਹ ਜੰਗਲਾਂ ਵਿੱਚ ਲੁੱਕ ਕੇ ਬੈਠਾ ਹੋਇਆ ਹੈ। ਉਹਨਾਂ ਦਾ ਉਹ ਪੁੱਤਰ ਹੈ। ਪਰਮਾਤਮਾ ਵੱਲੋਂ ਉਹਨੂੰ ਸਿਰਫ 18 ਵਰ੍ਹਿਆਂ ਦੀ ਹੀ ਜ਼ਿੰਦਗੀ ਮਿਲੀ ਹੈ। 17 ਵਰ੍ਹੇ ਤਾਂ ਉਹ ਬਿਤਾ ਚੁੱਕਾ ਹੈ। ਉਹਦੇ ਕੋਲ ਅੰਤਮ ਵਾਰਾ ਬਸ। ਆਪ ਜਾਣਬੁੱਝ ਕੇ ਆਪਣੀ ਧੀ ਨੂੰ ਇਸ ਖੂਹ ਵਿੱਚ ਧੱਕਾ ਕਿਵੇਂ ਦੇ ਸਕਦੇ ਹੋ? ਰਾਜੇ ਨੂੰ ਜਦੋਂ ਇਹ ਗੱਲ ਪਤਾ ਲੱਗੀ ਤਾਂ ਰਾਜੇ ਨੇ ਕਿਹਾ, ਹੁਣ ਤਾਂ ਮੈਂ ਕਿਸੇ ਵੀ ਹਾਲਾਤ ਤੇ ਸੂਰਤ ਵਿੱਚ ਆਪਣੀ ਧੀ ਦਾ ਵਿਆਹ ਉੱਥੇ ਨਹੀਂ ਕਰ ਸਕਦਾ। ਨਾਲ ਹੋਰ ਜ਼ਿਆਦਾ ਪਰੇਸ਼ਾਨ ਰਹਿਣ ਲੱਗੇ ਕਿ ਹੁਣ ਤੇਰੀ ਐਵੇਂ ਹੱਠ ਪ੍ਰਸ਼ਾਦ ਪਾਣੀ ਨੂੰ ਉਸਦੀ ਧੀ ਨੇ ਘਰ ਵਿੱਚੋਂ ਪ੍ਰਸ਼ਾਦਾ ਪਾਣੀ ਖਾਣਾ ਵੀ ਛੱਡ ਦਿੱਤਾ। ਰਾਜੇ ਨੇ ਥੱਕ ਹਾਰ ਕੇ ਫਿਰ ਉਸ ਦਾ ਆਪਣੀ ਧੀ ਦਾ ਵਿਆਹ ਬਲਕਿ ਉਸ ਮੁੰਡੇ ਦੇ ਨਾਲ ਕਰ ਦਿੱਤਾ। ਜਦੋਂ ਉਸ ਦਾ ਵਿਆਹ ਹੋਇਆ ਤਾਂ ਉਹਨੇ ਜੰਗਲ ਵਿੱਚ ਹੀ ਜਾਣਾ ਸੀ। ਜਦੋਂ ਉਹ ਜੰਗਲ 'ਚ ਗਏ ਤਾਂ ਉਹਨਾਂ ਦੀ ਧੀ ਨੇ ਤਾਂ ਉਹਨਾਂ ਦੀ ਇਹ ਗੱਲ ਸੁਣ ਲਈ ਸੀ ਕਿ ਉਹਦੇ ਕੋਲ ਸਿਰਫ 1 ਸਾਲ ਦਾ ਸਮਾਂ ਹੈ। ਉਹ ਅੱਖਾਂ ਤੋਂ ਰੋ ਰੋ ਕੇ ਉਸਦੇ ਮਾਤਾ ਪਿਤਾ ਅੰਨ੍ਹੇ ਹੋ ਚੁੱਕੇ ਸਨ। ਉਹ ਸਾਰਾ ਦਿਨ ਆਪਣੀ ਦੇਖਭਾਲ ਇਸ ਦੀ ਕਰਦੀ ਰਹਿੰਦੀ ਤੇ ਨਾਲ ਹੀ ਆਪਣਾ ਜੋ ਉਸਦਾ ਘਰ ਵਾਲਾ ਸੀ, ਜੋ ਲੱਕੜਾਂ ਜੰਗਲ ਵਿੱਚ ਵੱਢ ਕੇ ਲੈ ਕੇ ਆਪਣਾ ਗੁਜ਼ਾਰਾ ਕਰਿਆ ਕਰਦਾ ਸੀ। ਕਹਿੰਦੇ ਉਹਨੇ ਲੱਕੜਾਂ ਵੱਢ ਕੇ ਲਿਆਇਆ ਕਰਨੀਆਂ ਤੇ ਲਿਆ ਕੇ ਉਹਨੇ ਆਪਣੇ ਪਰਿਵਾਰ ਦਾ ਢਿੱਡ ਪਾਲਿਆ ਕਰਨਾ। ਉਹਨੇ ਹਰ ਰੋਜ਼ ਰੋਟੀ ਪਕਾਇਆ ਕਰਨੀ ਤੇ ਇੱਕ ਇੱਕ ਰੋਟੀ ਉਸ ਦੀ ਧੀ ਨੇ, ਭਾਵ ਕਿ ਜਿਹੜੀ ਰਾਜੇ ਦੀ ਧੀ ਉਸ ਮੁੰਡੇ ਨਾਲ ਵਿਆਹ ਕਰਵਾ ਕੇ ਆਈ ਸੀ, ਜਦੋਂ ਵੀ ਉਸਨੇ ਰੋਟੀ ਪਕਾਉਣੀ ਤਾਂ ਇੱਕ ਰੋਟੀ ਉਸਨੇ ਵੱਧ ਪਕਾ ਲੈਣੀ। ਉਹ ਜਿਹੜੀ ਰੋਟੀ ਸੀ ਉਸਨੇ ਛੱਤ ਉੱਪਰ ਸੁੱਟ ਦਿਆ ਕਰਨੀ। ਇਸ ਤਰ੍ਹਾਂ ਉਹ ਜ਼ਿੰਦਗੀ ਦਾ ਨਿਰਵਾਹ ਕਰਦੇ ਪਏ ਸਨ। ਹੌਲੀ ਹੌਲੀ ਸਮਾਂ ਬੀਤ ਗਿਆ। ਉਹਦੇ ਕੋਲ ਉਹ ਦਿਨ ਗਿਆ ਜਦੋਂ ਉਸ ਰਾਜੇ ਦੇ ਬੇਟੇ ਦੇ ਸਵਾਸ ਪੂਰੇ ਹੋਣੇ ਸਨ। ਕਹਿੰਦੇ ਕਿ ਹੁਣ ਉਸ ਲੜਕੀ ਨੂੰ ਪਤਾ ਸੀ ਕਿ ਮੇਰੇ ਪਤੀ ਦੇ ਅੱਜ ਸਵਾਸ ਚਲੇ ਜਾਣੇ ਹਨ। ਉਹਨੇ ਕਿਹਾ ਕਿ ਅੱਜ ਜਦੋਂ ਤੁਸੀਂ ਲੱਕੜਾਂ ਵੱਢਣ ਜਾਓਗੇ ਤਾਂ ਮੈਂ ਤੁਹਾਡੇ ਨਾਲ ਹੀ ਜਾਵਾਂਗੀ। ਉਸਨੇ ਕਿਹਾ ਕਿ ਜਦੋਂ ਤੁਸੀਂ ਅੱਜ ਲੱਕੜਾਂ ਵੱਢ ਕੇ ਟਾਈਮ ਨਾਲ ਘਰੇ ਆ ਜਾਓਗੇ, ਨਹੀਂ ਤਾਂ ਮੇਰਾ ਤਾਂ ਮਨ ਕਰਦਾ ਪਿਆ ਹੈ ਕਿ ਮੈਂ ਤੁਹਾਡੇ ਨਾਲ ਚੱਲਾਂ। ਤਾਂ ਉਸਨੇ ਕਿਹਾ ਕਿ ਤੇਰੇ ਮਾਤਾ ਪਿਤਾ ਦਾ ਫਿਰ ਦੇਖਭਾਲ ਕੌਣ ਕਰੇਗਾ? ਉਹਨੇ ਕਿਹਾ ਕਿ ਕੋਈ ਨਾ, ਮੈਂ ਤੁਹਾਡੇ ਕੋਲੋਂ ਜਲਦੀ ਵਾਪਸ ਆ ਜਾਵਾਂਗੀ, ਪਰ ਮੈਂ ਜਾਣਾ ਤੁਹਾਡੇ ਨਾਲ ਹੈ। ਉਹ ਕਹਿੰਦਾ ਕਿ ਤੂੰ ਘਰੇ ਰਹਿ, ਪਰ ਉਹ ਤੁਰ ਪਈ। ਹੁਣ ਦੁਪਹਿਰ ਤੇ ਜਦੋਂ ਸਮਾਂ ਹੋ ਗਿਆ, ਉਹਨੇ ਕਿਹਾ ਕਿ ਐਵੇਂ ਹੀ ਸਮਾਂ ਲੰਘਦਾ ਗਿਆ ਜਿਵੇਂ ਉਹ ਕਹਿ ਰਿਹਾ ਸੀ ਲੜਕਾ ਕਿ ਮੇਰਾ ਸਰੀਰ ਅੱਜ ਬੜਾ ਥੱਕਿਆ ਹੋਇਆ ਹੈ। ਉਹਨੇ ਕਿਹਾ, ਕੋਈ ਨਾ, ਜੇਕਰ ਤੁਹਾਡਾ ਸਰੀਰ ਥੱਕਿਆ ਹੋਇਆ ਤਾਂ ਤੁਸੀਂ ਆਰਾਮ ਕਰ ਲਓ। ਇੰਨੇ ਹੀ ਕਹਿਣ ਦੀ ਦੇਰ ਸੀ ਕਿ ਜਿਹੜਾ ਲੜਕਾ ਸੀ ਜਿਸ ਦੇ ਨਾਲ ਉਹ ਰਾਜੇ ਦੀ ਧੀ ਵਿਆਹ ਕਰਵਾ ਕੇ ਆਈ ਸੀ, ਉਹ ਜਿਹੜਾ ਲੜਕਾ ਸੀ ਦਰਦ ਦੇ ਨਾਲ ਲੰਮਾ ਪੈ ਗਿਆ। ਕਹਿੰਦੇ ਕਿ ਉਹਦੀਆਂ ਅੱਖਾਂ ਇਸ ਤਰ੍ਹਾਂ ਹੀ ਬੰਦ ਹੋ ਗਈਆਂ ਜਿਵੇਂ ਸਵਾਸ ਚਲੇ ਹੋ ਸਵਾਸ ਚਲੇ ਗਏ ਹੋਣ। ਹੁਣ ਉਹ ਲੜਕੀ ਜਿਹੜੀ ਸੀ ਇੱਕੋ ਦਮ ਬੜਾ ਹੀ ਰੋਣ ਕੁਰਲਾਉਣ ਲੱਗੀ। ਉਹ ਬਹੁਤ ਜ਼ਿਆਦਾ ਰੋਈ। ਕਹਿੰਦੇ ਧਰਮਰਾਜ ਆ ਗਿਆ ਤੇ ਧਰਮਰਾਜ ਉਹਨੂੰ ਉੱਪਰ ਨੂੰ ਲੈ ਕੇ ਜਾਣ ਲੱਗਾ ਸੀ। ਕਹਿੰਦੇ ਕਿ ਹੁਣ ਧਰਮਰਾਜ ਉਸ ਮੁੰਡੇ ਨੂੰ ਮੋਢੇ 'ਤੇ ਪਾ ਕੇ ਤੁਰੀ ਜਾ ਰਿਹਾ ਸੀ। ਹੁਣ ਉਹਦੇ ਪਿੱਛੇ ਉਹ ਲੜਕੀ ਤੁਰੀ ਜਾਵੇ। ਕਾਫੀ ਸਮਾਂ ਅੱਗੇ ਜਾ ਕੇ ਧਰਮਰਾਜ ਨੂੰ ਪਤਾ ਲੱਗਾ ਕਿ ਮੇਰੇ ਪਿੱਛੇ ਕੋਈ ਤੁਰ ਕੇ ਆ ਰਿਹਾ ਹੈ। ਉਹਨੇ ਮੁੜ ਕੇ ਵੇਖਿਆ ਤਾਂ ਉਹਦੀ ਪਤਨੀ ਸੀ। ਕਹਿੰਦੇ, ਧੀਏ, ਤੂੰ ਮੇਰੇ ਪਿੱਛੇ ਕਿਉਂ ਆਉਂਦੀ ਹੈ? ਤੈਨੂੰ ਡਰ ਨਹੀਂ ਲੱਗਦਾ? ਕਹਿੰਦੇ, ਕਾਹਦਾ ਡਰ, ਕਾਹਦਾ ਮਰਨਾ? ਉਹ ਅਕਾਲ ਪੁਰਖ ਦੇ ਦਿਨ ਹਨ। ਫਿਰ ਜਦੋਂ ਮਰਨਾ ਹੀ ਹੈ ਤਾਂ ਤੁਹਾਡੇ ਪਿੱਛੇ ਜਾ ਕੇ ਸਵਾਸ ਹੀ ਚਲੇ ਜਾਣ। ਤੇ ਮੇਰੇ ਪਤੀ ਦੇ ਸਵਾਸ ਚਲੇ ਗਏ ਹਨ। ਮੈਂ ਤਾਂ ਉਂਝ ਵੀ ਮੋਹ ਚੁੱਕੀ ਹਾਂ ਕਰਕੇ ਮੈਨੂੰ ਕਿਸੇ ਚੀਜ਼ ਦਾ ਹੁਣ ਡਰ ਨਹੀਂ ਲੱਗਦਾ। ਹੁਣ ਉਹ ਨਜਿੱਠਾ ਵੇਖ ਕੇ ਉਹ ਆਪਣੇ ਪਤੀ ਦੇ ਪਿੱਛੇ ਪਿੱਛੇ ਤੁਰੀ ਜਾ ਰਹੀ ਸੀ। ਉਹ ਜਿਹੜਾ ਧਰਮਰਾਜ ਸੀ, ਉਹਨਾਂ ਦਾ ਇੰਨਾ ਪਿਆਰ ਵੇਖ ਕੇ ਬੜਾ ਹੈਰਾਨ ਹੋ ਗਿਆ। ਉਸ ਧਰਮਰਾਜ ਨੇ ਕਿਹਾ ਕਿ ਵੇਖ, ਮੈਂ ਤੈਨੂੰ ਇੱਕ ਵਰ ਦੇ ਸਕਦਾ ਹਾਂ, ਪਰ ਇਸ ਵਰ ਦੇ ਬਦਲੇ ਤੈਨੂੰ ਤੇਰੇ ਪਤੀ ਦੇ ਸਵਾਸ ਨਹੀਂ ਬਖਸ਼ੇ ਜਾ ਸਕਦੇ। ਉਹਨੇ ਕਿਹਾ ਕਿ ਤੂੰ ਇੱਕ ਵਰ ਮੰਗ, ਮੈਂ ਤੈਨੂੰ ਉਹ ਦੇਵਾਂਗਾ। ਉਸ ਧੀ ਨੇ ਕਿਹਾ ਕਿ ਜਿਹੜੇ ਮੇਰੇ ਸੱਸ ਸਹੁਰਾ ਹਨ, ਅੱਖਾਂ ਤੋਂ ਅੰਨ੍ਹੇ ਹੋ ਚੁੱਕੇ ਹਨ ਰੋ ਰੋ ਕੇ, ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਦਿਸਣਾ ਸ਼ੁਰੂ ਹੋ ਜਾਵੇ। ਧਰਮਰਾਜ ਨੇ ਕਿਹਾ ਕਿ ਚੱਲ ਠੀਕ ਹੈ, ਕੱਲ੍ਹ ਦੀ ਸਵੇਰ ਜਦੋਂ ਹੋਵੇਗੀ ਤਾਂ ਉਹਨਾਂ ਨੂੰ ਦਿਸਣਾ ਸ਼ੁਰੂ ਹੋ ਜਾਵੇਗਾ। ਫਿਰ ਜਦੋਂ ਇਹ ਵਰ ਦੇ ਕੇ ਧਰਮਰਾਜ ਅੱਗੇ ਤੁਰੀ ਗਿਆ, ਫਿਰ ਕੁਝ ਸਮੇਂ ਬਾਅਦ ਉਹ ਪਿੱਛੇ ਤੁਰੀ ਜਾਵੇ। ਹੁਣ ਕਾਫੀ ਸਮਾਂ ਅੱਗੇ ਆ ਗਏ ਸਨ। ਧਰਮਰਾਜ ਨੇ ਫਿਰ ਜਦੋਂ ਮੁੜ ਕੇ ਵੇਖਿਆ ਕਿ ਕੋਈ ਪਿੱਛੇ ਤੁਰਿਆ ਆ ਰਿਹਾ ਹੈ ਤੇ ਉਹਨੇ ਕਿਹਾ, ਤੈਨੂੰ ਡਰ ਨਹੀਂ ਲੱਗਦਾ? ਬਾਰ-ਬਾਰ ਖੜਾ ਸਾਹਸ ਨਹੀਂ ਹੈ। ਉਸਨੇ ਕਿਹਾ ਕਿ ਜਦੋਂ ਇੱਕ ਵਾਰ ਮੈਂ ਇੱਕ ਰਾਤ ਤੁਰ ਪਈ ਹਾਂ ਤਾਂ ਫਿਰ ਮੈਂ ਵਾਪਸ ਨਹੀਂ ਆ ਸਕਦੀ। ਉਹਨੇ ਕਿਹਾ ਕਿ ਵਾਪਸ ਮੈਂ ਕੀ ਜਾਵਾਂ, ਮੈਂ ਤਾਂ ਹੁਣ ਖਾਲੀ ਹੋ ਚੁੱਕੀ ਹਾਂ। ਫਿਰ ਧਰਮਰਾਜ ਨੇ ਕਿਹਾ ਕਿ ਤੈਨੂੰ ਇੱਕ ਵਰ ਹੋਰ ਦੇ ਸਕਦਾ ਹਾਂ, ਪਰ ਇਸ ਦੇ ਬਦਲੇ ਮੈਂ ਤੈਨੂੰ ਤੇਰੇ ਪਤੀ ਦੇ ਸਵਾਸ ਨਹੀਂ ਬਖਸ਼ ਸਕਦਾ। ਤੂੰ ਜੋ ਮੰਗਣਾ ਹੈ ਹੋਰ ਮਰਜ਼ੀ ਮੰਗ ਲੈ, ਫਿਰ ਉਸ ਵਰ ਦੇ ਬਦਲੇ ਤੈਨੂੰ ਜੋ ਚਾਹੀਦਾ ਹੋਵੇਗਾ ਤੈਨੂੰ ਮਿਲ ਜਾਵੇਗਾ। ਉਹਨੇ ਕਿਹਾ ਕਿ ਮੇਰੇ ਸੱਸ ਸਹੁਰੇ ਦਾ ਜਿਹੜਾ ਰਾਜ ਭਾਗ ਸੀ ਉਹ ਖੁੱਸ ਗਿਆ ਸੀ, ਉਹ ਰਾਜ ਭਾਗ ਉਹਨਾਂ ਨੂੰ ਤਖਤ ਵਾਪਸ ਮਿਲ ਜਾਵੇ। ਧਰਮਰਾਜ ਨੇ ਕਿਹਾ ਕਿ ਅਗਲੀ ਸਵੇਰ ਚੜ੍ਹਨ ਤੋਂ ਪਹਿਲਾਂ ਉਹ ਤਖਤ ਤਾਜ ਉਹਨਾਂ ਦੇ ਕੋਲ ਹੋ ਜਾਵੇਗਾ। ਇੰਨਾ ਕਹਿ ਕੇ ਉਹ ਮੋਢੇ 'ਤੇ ਰੱਖੇ ਲੜਕੇ ਨੂੰ ਲੈ ਕੇ ਤੁਰਿਆ ਜਾ ਰਿਹਾ ਸੀ। ਹੁਣ ਤੁਰਦੇ ਤੁਰਦੇ ਕਹਿੰਦੇ ਕਿ ਜਦੋਂ ਅੱਗੇ ਗਿਆ ਤੇ ਅੱਗੇ ਜਾ ਕੇ ਫਿਰ ਉਸ ਨੂੰ ਆਹਟ ਹੋਣ ਲੱਗੀ ਕਿ ਮੇਰੇ ਪਿੱਛੇ ਕੋਈ ਫਿਰ ਆ ਰਿਹਾ ਹੈ। ਉਹਨੇ ਜਦੋਂ ਮੁੜ ਕੇ ਦੇਖਿਆ ਤੇ ਉਹਨੇ ਕਿਹਾ, ਤੈਨੂੰ ਇੱਕ ਵਾਰ ਮੇਰੀ ਗੱਲ ਕਿਉਂ ਨਹੀਂ ਸੁਣਦੀ? ਉਹ ਬੜਾ ਹੀ ਗੁੱਸੇ 'ਚ ਬੋਲਿਆ ਕਿ ਮੈਂ ਤੈਨੂੰ ਦੋ ਤਿੰਨ ਵਾਰ ਕਹਿ ਚੁੱਕਾ ਹਾਂ ਕਿ ਤੂੰ ਪਿੱਛੇ ਮੁੜ ਜਾ, ਤੈਨੂੰ ਸਮਝ ਨਹੀਂ ਆਉਂਦੀ, ਤੁਹਾਡੇ ਕੋਲ ਮੁੜਿਆ ਨਹੀਂ ਜਾਂਦਾ। ਉਹਨੇ ਕਿਹਾ ਕਿ ਐਵੇਂ ਕਿਵੇਂ ਮੁੜ ਜਾਵਾਂ, ਮੈਂ ਇਹਦੇ ਨਾਲ ਤਾਂ ਵਿਆਹ ਕੇ ਆਈ ਸੀ, ਉਹਦੇ ਨਾਲ ਹੀ ਜਾਵਾਂਗੀ। ਜਦੋਂ ਲਾਵਾਂ ਫੇਰੇ ਹੋਏ ਸੀ ਤਾਂ ਇੱਕ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਸੀ, ਹੁਣ ਇਹਦੇ ਸਵਾਸ ਚਲੇ ਗਏ ਹਨ ਤਾਂ ਫਿਰ ਮੈਂ ਵੀ ਇਹਦੇ ਨਾਲ ਹੀ ਮਰੂੰਗੀ। ਇਹ ਗੱਲ ਸੁਣੀ ਤਾਂ ਧਰਮਰਾਜ ਨੇ ਕਿਹਾ, ਧੀਏ, ਤੈਨੂੰ ਇੱਕ ਅੰਤਮ ਵਰ ਮੈਂ ਦੇ ਸਕਦਾ ਹਾਂ, ਪਰ ਯਾਦ ਰੱਖੀਂ, ਇਸ ਦੇ ਬਦਲੇ ਤੇਰੇ ਪਤੀ ਦੇ ਸਵਾਸ ਮੈਂ ਤੈਨੂੰ ਨਹੀਂ ਦੇ ਸਕਦਾ। ਉਸ ਨੇ ਉਸਦੇ ਕੋਲੋਂ ਇਹ ਵਰ ਮੰਗਿਆ ਕਿ ਮੈਂ ਆਪਣੀ ਔਲਾਦ ਇਸ ਦੇ ਕੋਲੋਂ ਚਾਹੁੰਦੀ ਹਾਂ। ਹੁਣ ਧਰਮਰਾਜ ਨੇ ਬਿਨਾਂ ਸੋਚੇ ਸਮਝੇ ਕਹਿ ਦਿੱਤਾ ਕਿ ਠੀਕ ਹੈ। ਧਰਮਰਾਜ ਨੇ ਕਿਹਾ ਕਿ ਇਸ ਤੋਂ ਤੈਨੂੰ ਔਲਾਦ ਪ੍ਰਾਪਤ ਹੋ ਜਾਵੇਗੀ। ਇੰਨਾ ਕਹਿ ਕੇ ਧਰਮਰਾਜ ਉਹਨੂੰ ਫਿਰ ਮੋਢੇ ਤੇ ਚੁੱਕ ਕੇ ਅੱਗੇ ਤੁਰ ਪਿਆ। ਅੱਗੇ ਜਾ ਕੇ ਧਰਮਰਾਜ ਨੂੰ ਬੜਾ ਗੁੱਸਾ ਆਇਆ। ਉਹਨੇ ਕਿਹਾ ਕਿ ਤੈਨੂੰ ਸਮਝ ਕਿਉਂ ਨਹੀਂ ਆਉਂਦੀ, ਤੂੰ ਫੇਰ ਪਿੱਛੇ ਆ ਗਈ। ਉਹਨੇ ਕਿਹਾ ਕਿ ਤੁਸੀਂ ਤੇ ਆਪ ਹੀ ਕਿਹਾ ਸੀ ਕਿ ਤੁਸੀਂ ਜਿਸ ਨੂੰ ਲੈ ਕੇ ਜਾ ਰਹੇ ਹੋ ਇਸ ਤੋਂ ਮੈਨੂੰ ਔਲਾਦ ਪ੍ਰਾਪਤ ਹੋ ਜਾਵੇਗੀ, ਤਾਂ ਫਿਰ ਇਸ ਨੂੰ ਲੈ ਕੇ ਕਿਉਂ ਜਾ ਰਹੇ ਹੋ? ਮੈਂ ਫਿਰ ਇੱਥੇ ਕੀ ਕਰਨਾ ਹੈ? ਹੁਣ ਤਾਂ ਮਹਾਰਾਜ ਆਪਣੇ ਦਿੱਤੇ ਵਰ ਦੇ ਵਿੱਚ ਆਪ ਹੀ ਉਲਝ ਚੁੱਕੇ ਸੀ। ਹੁਣ ਤਾਂ ਧਰਮਰਾਜ ਜਿਹੜਾ ਸੀ ਉਹ ਆਪਣੇ ਹੀ ਸਵਾਲ ਵਿੱਚ ਉਲਝ ਚੁੱਕਾ ਸੀ। ਉਹਨੇ ਕਿਹਾ ਕਿ ਮੈਂ ਬੜੇ ਜਾਣੇ ਦੇਖੇ ਹਨ ਜੋ ਕਹਿੰਦੇ ਹਨ ਅਸੀਂ ਇੱਕ ਦੂਜੇ ਦੇ ਨਾਲ ਜਨਮ ਮਰਨ ਦੀਆਂ ਸਹੁੰਆਂ ਖਾਧੀਆਂ ਹਨ, ਇੱਕ ਦੂਜੇ ਨੂੰ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ, ਪਰ ਸਮਾਂ ਆਉਣ ਤੇ ਸਾਰੇ ਹੀ ਪੈਰ ਪਿੱਛੇ ਹਟਾ ਲੈਂਦੇ ਹਨ, ਪਰ ਤੂੰ ਐਸਾ ਕੁਝ ਨਹੀਂ ਕੀਤਾ। ਕੁਝ ਸਮਾਂ ਲੰਘ ਗਿਆ ਤੇ ਉਸਦੇ ਪਤੀ ਨੂੰ ਉੱਥੇ ਲਟਾ ਕੇ ਧਰਮਰਾਜ ਚਲਾ ਗਿਆ। ਕਹਿੰਦੇ ਕੁਝ ਸਮੇਂ ਬਾਅਦ ਉਹਦੇ ਪਤੀ ਦੇ ਸਵਾਸ ਵਾਪਸ ਆ ਗਏ। ਕਹਿੰਦੇ ਧਰਮਰਾਜ ਨੇ ਉਹਨੂੰ ਜਾਂਦੇ ਹੋਏ ਕਿਹਾ ਕਿ ਤੇਰੇ ਖਾਤੇ ਵਿੱਚ ਇੰਨੇ ਜ਼ਿਆਦਾ ਪੁੰਨ ਲਿਖੇ ਹੋਏ ਸਨ ਕਿ ਉਹਨਾਂ ਦੇ ਸਦਕੇ ਤੇਰੇ ਪਤੀ ਦੇ ਪ੍ਰਾਣ ਵਾਪਸ ਚਲੇ ਆਏ ਹਨ। ਉਸ ਧੀ ਨੇ ਬੜੇ ਹੀ ਹੈਰਾਨ ਹੋ ਕੇ ਕਿਹਾ ਕਿ ਮੇਰੇ ਖਾਤੇ ਵਿੱਚ ਕਿਹੜੇ ਪੁੰਨ ਲਿਖੇ ਹੋਏ ਹਨ, ਮੈਂ ਤਾਂ ਕਦੇ ਕੋਈ ਪੁੰਨ ਨਹੀਂ ਕੀਤਾ। ਧਰਮਰਾਜ ਨੇ ਕਿਹਾ ਕਿ ਜਿਹੜੀ ਤੂੰ ਰੋਜ਼ ਹੀ ਰੋਟੀ ਇੱਕ ਛੱਤ ਦੇ ਉੱਤੇ ਸੁੱਟਦੀ ਸੀ, ਉਹਨੂੰ ਬੜੇ ਹੀ ਸਾਰੇ ਕਾਂ, ਪਰਿੰਦੇ, ਚਿੜੀਆਂ, ਜਨੌਰ ਆਪਣਾ ਢਿੱਡ ਭਰ ਕੇ ਖਾ ਲੈਂਦੇ ਸਨ। ਉਹਨਾਂ ਦੀ ਅਸੀਸ ਤੇਰੇ ਲਈ ਨਿਕਲਦੀ ਸੀ। ਇੰਨਾ ਜ਼ਿਆਦਾ ਪੁੰਨ ਤੇਰੇ ਲਈ ਇਕੱਠੇ ਹੋ ਚੁੱਕੇ ਸਨ ਤੇ ਉਹਦੇ ਬਦਲੇ ਤੈਨੂੰ ਸਭ ਕੁਝ ਦੇ ਕੇ ਜਾ ਰਿਹਾ ਹਾਂ। ਕਹਿੰਦੇ ਕਿ ਇੰਨਾ ਕਹਿ ਕੇ ਧਰਮਰਾਜ ਹੁਣ ਚਲਾ ਗਿਆ। ਹੁਣ ਉਹਦਾ ਪਤੀ ਜਦੋਂ ਉੱਠਿਆ ਤੇ ਉਹਨੇ ਪੁੱਛਿਆ ਕੀ ਹੋਇਆ, ਤੇ ਉਹ ਕਹਿੰਦੀ ਕੁਝ ਨਹੀਂ, ਤੁਸੀਂ ਕਹਿ ਰਹੇ ਸੀ ਕਿ ਸੌਂ ਗਏ ਸੀ। ਦੋਵੇਂ ਜਾਣੇ ਜਦੋਂ ਘਰ ਵਾਪਸ ਆਏ ਤਾਂ ਇੰਨੇ ਨੂੰ ਉਹਨਾਂ ਦੇ ਮਾਂ-ਪਿਓ ਨੇ ਵੇਖਿਆ ਤਾਂ ਉਹਨਾਂ ਦੀਆਂ ਦੋਹਾਂ ਅੱਖਾਂ ਦੀ ਰੌਸ਼ਨੀ ਵਾਪਸ ਆ ਚੁੱਕੀ ਸੀ। ਉਹਨਾਂ ਦੇ ਰਾਜ ਭਾਗ ਨੂੰ ਹੁਣ ਦੇਣ ਲਈ ਸੈਨਾਪਤੀ ਵੀ ਉਹਨਾਂ ਨੂੰ ਲੈਣ ਆ ਗਿਆ। ਕਹਿੰਦੇ ਸਵੇਰ ਜਦੋਂ ਹੋਈ ਤਾਂ ਅੰਮ੍ਰਿਤ ਵੇਲਾ ਹੋਇਆ ਤੇ ਉਹਨਾਂ ਨੇ ਆਪਣੀਆਂ ਅੱਖਾਂ ਦੇ ਨਾਲ ਆਪਣਾ ਰਾਜ ਭਾਗ ਵੇਖਿਆ ਤੇ ਜਿਸ ਨੂੰ ਪਹਿਲਾਂ ਲੋਕ ਆਖਦੇ ਸੀ ਕਿ ਜੰਗਲਾਂ ਵਿੱਚ ਰਹਿੰਦਾ ਹੈ, ਪਰ ਹੁਣ ਉਸ ਕੋਲ ਉਸ ਦਾ ਰਾਜ ਭਾਗ ਵੀ ਸੀ, ਉਹਦੀਆਂ ਅੱਖਾਂ ਵੀ ਸਨ ਤੇ ਉਸ ਦੇ ਨੌ ਪੁੱਤ ਵੀ ਸੁਖੀ ਜੀਵਨ ਬਤੀਤ ਕਰ ਰਹੇ ਸਨ। ਸਿਰਫ ਤੇ ਸਿਰਫ ਉਹਦੇ ਵੱਲੋਂ ਇੱਕ ਦਾਨ ਪੁੰਨ ਕੀਤੇ ਦੇ ਕਾਰਨ ਇੱਕ ਦੂਜੇ ਦਾ ਆਦਰ ਸਤਿਕਾਰ ਜੋ ਕਰਦੇ ਸੀ, ਉਹ ਸੱਚੇ ਮਨੋਂ ਤਨੋਂ ਉਹ ਸੇਵਾ ਨਿਭਾਉਣ ਲੱਗੇ। ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਵਿੱਚ ਹੁਣ ਸੁੱਖ ਹੀ ਸੁੱਖ ਸਨ ਤੇ ਉਹਨਾਂ ਨੇ ਆਪਣੀ ਜ਼ਿੰਦਗੀ ਸੁੱਖ ਦੇ ਨਾਲ ਬਤੀਤ ਕਰਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਉਹਨਾਂ ਦੀ ਜ਼ਿੰਦਗੀ ਵਿੱਚ ਹੁਣ ਬੜੀ ਹੀ ਖੁਸ਼ੀ ਦਾ ਮਾਹੌਲ ਬਣ ਚੁੱਕਾ ਸੀ। ਇਸ ਲਈ ਸਾਧ ਸੰਗਤ ਜੀ, ਤੁਸੀਂ ਵੀ ਦਾਨ ਪੁੰਨ ਕਰਨਾ ਸ਼ੁਰੂ ਕਰ ਦਿਓ। ਪੁੰਨ ਕਰਿਆ ਕਰੋ, ਪਤਾ ਨਹੀਂ ਕਿਹੜੇ ਮੌਕੇ ਕਿਹੜੇ ਰਾਹ ਉੱਤੇ ਤੁਹਾਡਾ ਕੀਤਾ ਹੋਇਆ ਦਾਨ ਪੁੰਨ ਅੱਗੇ ਆ ਕੇ ਤੁਹਾਡੇ ਜੀਵਨ ਨੂੰ ਖੁਸ਼ੀਆਂ ਦੇ ਨਾਲ ਭਰ ਦੇਵੇਗਾ। ਇਸ ਲਈ ਹਮੇਸ਼ਾ ਦਾਨ ਪੁੰਨ ਕਰੋ ਤੇ ਜ਼ਿੰਦਗੀ ਦੀਆਂ ਸਾਰੀਆਂ ਹੀ ਪਰੇਸ਼ਾਨੀਆਂ ਫਿਰ ਤੁਹਾਡੀਆਂ ਦੂਰ ਹੋ ਜਾਣਗੀਆਂ। ਔਲਾਦ ਦਾ ਸੁੱਖ ਚਾਹੁੰਦੇ ਹੋ ਤਾਂ ਉਹਨਾਂ ਦੇ ਨਾਂ ਦਾ ਵੀ ਦਾਨ ਪੁੰਨ ਕਰਿਆ ਕਰੋ। ਔਲਾਦ ਚਾਹੁੰਦੇ ਹੋ ਜਾਂ ਚਾਹੁੰਦੇ ਹੋ ਕਿ ਉਹ ਅੱਗੇ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣ, ਤਾਂ ਉਸਦੇ ਲਈ ਵੀ ਦਾਨ ਪੁੰਨ ਕਰਿਆ ਕਰੋ। ਫਿਰ ਦੇਖਿਓ ਖੁਦ ਹੀ ਖੁਦ ਪਰਮਾਤਮਾ ਤੁਹਾਡੇ ਘਰ ਰੰਗ ਭਾਗ ਲਾ ਦੇਣਗੇ। ਤੁਹਾਡੇ ਵੱਲੋਂ ਕੀਤਾ ਗਿਆ ਛੋਟਾ ਜਿਹਾ ਦਾਨ ਪੁੰਨ ਵੀ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਜੇਕਰ ਤੁਸੀਂ ਕਿਸੇ ਚਿੜੀ, ਜਨੌਰ, ਪਰਿੰਦੇ ਦਾ ਢਿੱਡ ਭਰੋਗੇ ਤਾਂ ਕਿਹਾ ਜਾਂਦਾ ਹੈ ਕਿ ਬੇਜ਼ੁਬਾਨਾਂ ਦੀ ਅਸੀਸ ਵਿੱਚ ਬੜੀ ਤਾਕਤ ਹੁੰਦੀ ਹੈ। ਜੇ ਅਸੀਸ ਦੇਣ ਤਾਂ ਤੁਹਾਡੀ ਜ਼ਿੰਦਗੀ ਪਲਟ ਸਕਦੀ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਦੀਵਾਲੀ ਦੇ ਦਿਨ ਤੋਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਛੋਟਾ ਜਿਹਾ ਦਾਨ ਪੁੰਨ ਕਰਨ ਦੀ ਆਦਤ ਪਾ ਲਓਗੇ ਤਾਂ ਵੇਖ ਲੈਣਾ ਤੁਹਾਡੀ ਜ਼ਿੰਦਗੀ ਵੀ ਪਲਟਣ ਲੱਗਿਆਂ ਦੇਰ ਨਹੀਂ ਲੱਗੇਗੀ। ਤੁਹਾਡੀ ਕਿਸਮਤ ਦਾ ਬੰਦ ਦਰਵਾਜ਼ਾ ਪਰਮਾਤਮਾ ਜੀ ਖੋਲ੍ਹ ਦੇਣਗੇ, ਕਿਉਂਕਿ ਪਸ਼ੂ ਪੰਛੀਆਂ ਦਾ ਤੁਹਾਨੂੰ ਅਸੀਸ ਲੱਗ ਜਾਵੇਗੀ। ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।